ਜੇਕਰ Cruise ਦੇ ਨਜ਼ਾਰੇ ਲੈਣ ਵਾਸਤੇ ਤੁਸੀਂ ਪਲਾਨ ਕਰ ਰਹੇ ਹੋ ਗੋਆ ਜਾਂ ਥਾਈਲੈਂਡ ਦੀ ਟ੍ਰਿਪ, ਤਾਂ ਬਿਲਕੁਲ ਹੁਣ ਤੁਹਾਨੂੰ ਉੱਥੇ ਜਾਣ ਦੀ ਕੋਈ ਲੋੜ ਨਹੀਂ ਹੈ। ਤੁਹਾਡੇ ਵਾਸਤੇ ਲੁਧਿਆਣੇ ਦੇ ਵਿੱਚ ਹੀ ਸਪੈਸ਼ਲ ਏਸੀ Cruise ਜਿਹੜੀ ਕਿ ਆ ਉਹ ਲੈ ਕੇ ਆ ਚੁੱਕੇ ਹਾਂ। ਤਾਂ ਏਸੀ Cruise ਦੇ ਨਾਲ ਨਾਲ ਹੁਣ ਜਿਹੜੀ ਕਿ ਆ ਤੁਸੀਂ ਦੋ ਅ, ਜਿਹੜੀਆਂ ਮੋਟਰ ਬੋਟਸ ਉੱਥੇ ਅਲੱਗ-ਅਲੱਗ ਤਰੀਕੇ ਦੀਆਂ, ਉਸ ਦਾ ਵੀ ਨਜ਼ਾਰਾ ਜਿਹੜਾ ਕਿ ਇੱਥੇ ਆ ਕੇ ਲੈ ਸਕਦੇ। ਤਿੰਨ ਕੁ ਕਿਲੋਮੀਟਰ ਦੀ ਜਿਹੜੀ ਕਿ ਆ ਰਾਈਡ ਲੈਣ ਵਾਲੀ ਹੈ, ਅ, ਡੇਢ ਕਿਲੋਮੀਟਰ ਇੱਕ ਸਾਈਡ ਜਾਏਗੀ ਤਾਂ ਡੇਢ ਕਿਲੋਮੀਟਰ ਇੱਕ ਸਾਈਡ ਜਿਹੜੀ ਕਿ ਆ ਵਾਪਸ ਆਏਗੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅਮਰਵੀਰ। ਜੇਕਰ Cruise ਦੇ ਨਜ਼ਾਰੇ ਲੈਣ ਵਾਸਤੇ ਤੁਸੀਂ ਪਲਾਨ ਕਰ ਰਹੇ ਹੋ ਗੋਆ ਜਾਂ ਥਾਈਲੈਂਡ ਦੀ ਟ੍ਰਿਪ, ਤਾਂ ਬਿਲਕੁਲ ਹੁਣ ਤੁਹਾਨੂੰ ਉੱਥੇ ਜਾਣ ਦੀ ਕੋਈ ਲੋੜ ਨਹੀਂ ਹੈ। ਤੁਹਾਡੇ ਵਾਸਤੇ ਲੁਧਿਆਣੇ ਦੇ ਵਿੱਚ ਹੀ ਸਪੈਸ਼ਲ ਏਸੀ Cruise ਜਿਹੜੀ ਕਿ ਆ ਉਹ ਲੈ ਕੇ ਆ ਚੁੱਕੇ ਹਾਂ। ਤਾਂ ਬਿਲਕੁਲ ਤਸਵੀਰਾਂ ਤੁਸੀਂ ਆਪਣੇ ਸਕਰੀਨ ਦੇ ਉੱਤੇ ਦੇਖ ਰਹੇ ਹੋ ਵੀ ਜਿਹੜੀ ਏਸੀ Cruise ਹੈ ludhiana ਦੇ ਵਿੱਚ ਆ ਚੁੱਕੀ ਹੋਈ ਹੈ। ਤਾਂ ਬਿਲਕੁਲ ਅ, ਜਿਹੜੀ ਹੁਣ ਏਸੀ Cruise ਹੈ ludhiana ਦੇ ਵਿੱਚ ਵੀ ਚੱਲੇਗੀ। ਤੇ ਜੇਕਰ ਇਸ ਦੀ ਸੀਟਿੰਗ ਦੀ ਗੱਲ ਕਰੀਏ ਤਾਂ ਸੀਟਿੰਗ ਕੁਛ ਚਾਲੀ ਪਰਸੈਂਟ ਜਿਹੜੀ ਕਿ ਸੀਟਿੰਗ ਰਹੇਗੀ। ਤੇ ਜਿਹੜੀ ਬਿਲਕੁਲ ਇਹ ਏਸੀ Cruise ਹੋਣ ਵਾਲੀ ਹੈ ਤੇ ludhiana ਦੇ ਵਿੱਚ ਇਹ ਵੈਰੀ ਫਸਟ ਟਾਈਮ ਹੈ ਕਿ ਅ, ਜਿਹੜੀ Cruise ਲੈ ਕੇ ਆਏ ਨੇ, ਇਹ ਏਸੀ Cruise ਹੈ। ਤਾਂ ਬਿਲਕੁਲ ਇਸ ਦਾ ਨਜ਼ਾਰਾ ਤੁਸੀਂ ਇਹ ludhiana ਅ, ਵਿੱਚ ਆ ਕੇ ਲੈ ਸਕਦੇ ਹੋ, ਕਿਉਂਕਿ ਇਸ ਦੇ ਨਾਲ ਅ, ਹੋਰ ਦੋ ਬੋਟਸ ਦੀ ਕੈਟਾਗਰੀ ਵੀ ਹੈਗੀ ਹੈ। ਤਾਂ ਏਸੀ Cruise ਦੇ ਨਾਲ ਨਾਲ ਹੁਣ ਜਿਹੜੀ ਕੀ ਆ ਤੁਸੀਂ ਦੋ ਅ, ਜਿਹੜੀਆਂ ਮੋਟਰ ਬੋਟਸ ਉੱਥੇ ਅਲੱਗ-ਅਲੱਗ ਤਰੀਕੇ ਦੀਆਂ, ਉਸ ਦਾ ਵੀ ਨਜ਼ਾਰਾ ਜਿਹੜਾ ਕਿ ਇੱਥੇ ਆ ਕੇ ਲੈ ਸਕਦੇ ਹੋ। ਤਾਂ ਬਿਲਕੁਲ ਇਸ ਨੂੰ ਅ, ਜਿਹੜਾ ਮੋਟਰ ਬੋਟਸ ਵਾਲਾ ਜਿਹੜਾ ਐਕਸਪੀਰੀਅੰਸ ਹੁੰਦਾ ਆਪਾਂ ਦੇਖਦੇ ਹਾਂ ਨਾਰਮਲੀ, ਜਿਹੜਾ ਕੀ ਆ ਤੁਹਾਨੂੰ ਉਸ ਦੇ ਵਾਸਤੇ Cruise ਦਾ ਜਾਂ ਕਹਿ ਲਓ ਇਹਨਾਂ ਮੋਟਰ ਬੋਟਸ ਦਾ ਤੁਹਾਨੂੰ ਕਿਸੇ ਅ, ਜਿੱਥੇ ਲੇਕਸ ਵਗੈਰਾ ਹੁਣ ਉੱਥੇ ਜਾਣਾ ਪੈਂਦਾ, ਪਰ ਹੁਣ ਇਹ ਚੀਜ਼ ਜਿਹੜੀ ਕਿ ਤੁਹਾਡੇ ਵਾਸਤੇ ਸਪੈਸ਼ਲੀ ludhiana ਦੇ ਵਿੱਚ ਵੀ ਆ ਚੁੱਕੀ ਹੋਈ ਹੈ, ਜਿੱਥੇ ਏਸੀ Cruise ਜਿਸ ਦੀ ਅ, ਜਿਹੜੀ ਸੀਟਿੰਗ ਹੈ ਤੱਕ ਚਾਲੀ ਪਰਸੈਂਟ ਜਿਹੜੀ ਕਿ ਸੀਟਿੰਗ ਹੈ ਏਸੀ Cruise ਰਹਿਣ ਵਾਲੀ ਹੈ। ਤੇ ਇਸ ਦੇ ਨਾਲ ਹੀ ਅ, ਜਿਸ ਤਰੀਕੇ ਨਾਲ ਪਤਾ ਲੱਗਿਆ ਹੈ ਕਿ ਤੁਸੀਂ ਫੂਡ ਦਾ ਜਿਹੜਾ ਇੱਥੇ ਇੰਜੋਏ ਜਿਹੜਾ ਕਿ ਉਹ ਕਰ ਸਕਦੇ ਹੋ। ਤੇ ਨਾਲ ਦੀ ਨਾਲ ਕੁਛ ਮੋਟਰ ਬੋਟਸ ਨੇ। ਜੇਕਰ ਇਸ ਮੋਟਰ ਬੋਟ ਦੀ ਗੱਲ ਕਰੀਏ ਤਾਂ ਇਹ ਹਾਈ ਸਪੀਡ ਮੋਟਰ ਬੋਟ ਹੈ। ਤੇ ਨਾਲ ਦੀ ਨਾਲ ਜੇਕਰ ਉਹ ਮੋਟਰ ਬੋਟ ਦੀ ਗੱਲ ਕਰੀਏ ਤਾਂ ਉਸ ਦੀ ਸਪੀਡ ਥੋੜ੍ਹੀ ਸਲੋ ਹੈ ਤੇ ਉਸ ਦੀ ਸੀਟਿੰਗ ਅਵੇਲੇਬਿਲਟੀ ਹੈ ਜਿਹੜੀ ਆ ਉਹ ਵੀ ਛੇ ਪਰਸਨਸ ਦੀ ਰਹਿੰਦੀ ਹੈ। ਪਰ ਇਸ ਸਮੇਂ ਮੇਨ ਜਿਹੜਾ ਵਿਸ਼ਾ ਉਹ ਵਿਸ਼ਾ ਇਹ Cruise, ਲਗਜ਼ਰੀ Cruise ਜਿਹੜੀ ਕਿ ਹੈ ludhiana ਦੇ ਵਿੱਚ ਵੈਰੀ ਫਸਟ ਟਾਈਮ ਆਈ ਹੈ। ਤਾਂ ਇਸ ਦਾ ਨਜ਼ਾਰਾ ਲੈਣ ਵਾਸਤੇ ਤੁਸੀਂ ਅ, ludhiana ਤੁਹਾਨੂੰ ਆਉਣਾ ਪਵੇਗਾ, ਜਾਂ ਜਿਹੜੇ ਲੁਧਿਆਣੇ ਵਾਲੇ ਆ ਉਹਨਾਂ ਵਾਸਤੇ ਇੱਕ ਖੁਸ਼ਖਬਰੀ ਦੀ ਸੁਗਾਤ ਹੈ, ਕਿਉਂਕਿ ਹੁਣ ਜਿਹੜੀ Cruise ਦੀ ਰਾਈਡ ਹੈ ਉਹ ਤੁਸੀਂ ਬਿਲਕੁਲ ludhiana ਦੇ ਵਿੱਚ ਲੈ ਸਕਦੇ ਹੋ। ਤਾਂ Cruise ਇਸ ਸਮੇਂ ਅ, ਹਾਲੇ ਤਿਆਰ ਹੁੰਦੀ ਪਈ ਹੈ ਤੇ ਜਲਦ ਜਿਹੜੀ ਆ ਤੁਹਾਡੇ ਵਾਸਤੇ ਅ, ਇਹ ਅਵੇਲੇਬਲ ਹੋਏਗੀ। ਤੁਸੀਂ ਇੱਥੇ ਆ ਕੇ ਇਸ ਨੂੰ ਬੁੱਕ ਕਰ ਸਕਦੇ ਹੋ। ਬੁਕਿੰਗ ਉੱਤੇ ਜਿਹੜੀ ਕੀ ਹੈ ਇਹ ਅ, ਜਿਹੜੀ Cruise ਹੈ ਉਹ ਚੱਲੇਗੀ। ਤਾਂ ਅ, ਜਿਹੜੀ ਸੀਟਿੰਗ ਜਿਸ ਤਰੀਕੇ ਨਾਲ ਤੁਹਾਨੂੰ ਦੱਸਿਆ ਕਿ ਚਾਲੀ ਬੰਦਿਆਂ ਦੀ ਸੀਟਿੰਗ ਰਹਿਣ ਵਾਲੀ ਹੈ। ਤਾਂ ਬਿਲਕੁਲ ਇਸ ਸਮੇਂ ਅਸੀਂ ludhiana ਅ, ਨਹਿਰ ਦੇ ਉੱਤੇ ਖੜ੍ਹੇ ਹਾਂ, ਜਿੱਥੋਂ ਦੁਰਾਹਾ ਤੋਂ ਅੱਗੇ ਤਿੰਨ ਨਹਿਰਾਂ ਵੰਡੀਆਂ ਜਾਂਦੀਆਂ ਨੇ ਤੇ ਤਿੰਨਾਂ ਨਹਿਰਾਂ ਚੋਂ ਅ, ਇੱਕ ਜਿਹੜੀ ਸੈਂਟਰ ਵਾਲੀ ਨਹਿਰ ਹੈ ਉਸ ਦੇ ਵਿੱਚ ਜਿਹੜੀ ਕੀ ਹੈ Cruise ਚੱਲੇਗੀ। ਤੇ ਜੇਕਰ ਇਸ ਦੀ ਰਾਈਡ ਦੀ ਗੱਲ ਕਰੀਏ ਤਾਂ ਰਾਈਡ ਕੁਛ ਤਿੰਨ ਕੁ ਕਿਲੋਮੀਟਰ ਦੀ ਜਿਹੜੀ ਕੀ ਹੈ ਰਾਈਡ ਲੈਣ ਵਾਲੀ ਹੈ। ਅ, ਡੇਢ ਕਿਲੋਮੀਟਰ ਇੱਕ ਸਾਈਡ ਜਾਏਗੀ ਤਾਂ ਡੇਢ ਕਿਲੋਮੀਟਰ ਇੱਕ ਸਾਈਡ ਜਿਹੜੀ ਕੀ ਹੈ ਵਾਪਸ ਆਏਗੀ। ਜੇਕਰ ਸਪੀਡਸ ਦੀ ਕੈਟਾਗਰੀ ਦੀ ਗੱਲ ਕਰੀਏ ਤਾਂ ਇਸ ਦੀ ਸਪੀਡ ਜਿਹੜੀ ਹੈ ਸਭ ਤੋਂ ਸਲੋ ਰਹਿਣ ਵਾਲੀ ਆ। ਤੁਸੀਂ ਹੌਲੀ ਹੌਲੀ ਜਿਹੜਾ ਕੀ ਹੈ ਮਾਹੌਲ ਨੂੰ ਇੰਜੋਏ ਕਰਦੇ ਹੋਏ ਜਾਓਗੇ ਇਸ ਦੇ ਵਿੱਚ। ਤੇ ਇਸ ਤੋਂ ਬਾਅਦ ਅ, ਦੂਜੇ ਨੰਬਰ ਤੇ ਇੱਕ ਜਿਹੜੀ ਆ ਬੋਟ ਆਉਂਦੀ ਹੈ, ਇਸ ਦੀ ਸਪੀਡ ਇਸ ਤੋਂ ਥੋੜ੍ਹੀ ਵੱਧ ਜਾਂਦੀ ਹੈ ਤੇ ਇੰਜੋਏ ਤੁਸੀਂ ਇਸ ਨੂੰ ਥੋੜ੍ਹੀ ਵੱਧ ਸਪੀਡ ਤੇ ਕਰ ਸਕਦੇ ਹੋ। ਪਰ ਜੇਕਰ ਤੁਸੀਂ ਬਿਲਕੁਲ ਹਾਈ ਸਪੀਡ ਦਾ ਨਜ਼ਾਰਾ ਲੈਣਾ ਚਾਹੁੰਦੇ ਹੋ ਤਾਂ ਬਿਲਕੁਲ ਜਿਹੜੀ ਬੋਟ ਮੇਰੇ ਪਿੱਛੇ ਇਸ ਸਮੇਂ, ਅ, ਇਸ ਦੀ ਜਿਹੜੀ ਸੀਟਿੰਗ ਹੈ ਉਹ ਅੱਠ ਜਣਿਆਂ ਦੀ ਹੈ, ਜਿਸ ਦੇ ਵਿੱਚੋਂ ਇੱਕ ਡਰਾਈਵਰ ਹੁੰਦਾ ਤੇ ਬਾਕੀ ਸੱਤ ਪੈਸੰਜਰਸ ਜਿਹੜੀ ਸੀਟਿੰਗ ਹੈ ਉਹ ਤੁਸੀਂ ਇੱਥੇ ਆ ਕੇ ਜਿਹੜੀ ਕੀ ਇੰਜੋਏ ਕਰ ਸਕਦੇ ਹੋ। ਤਾਂ ਬਿਲਕੁਲ ਅ, ਜਲਦ ਤੋਂ ਜਲਦ ਇੱਥੇ ਅ, ਜਦੋਂ ਇਸ ਦੀ ਤਿਆਰੀ ਪੂਰੀ ਹੋ ਜਾਂਦੀ ਹੈ, ਇਸ ਦੀ ਤਿਆਰੀ ਮੁਕੰਮਲ ਹੁੰਦੀ ਹੈ, ਤੁਹਾਨੂੰ ਉਸ ਦੀ ਜਾਣਕਾਰੀ ਦੇਵਾਂਗੇ ਤੇ ਉਸ ਤੋਂ ਤੱਕ ਦੇਖ ਰਹੇ ਹੋ city headlines. Cameraman Vipan Bassi ਦੇ ਨਾਲ ਮੈਂ ਅੰਬਰਵੀਰ, thank you.